ਲੈ ਵੀ ਸੱਜਣੋ, ਆ ਜਿਹੜਾ ਤੁਹਾਨੂੰ ਵਛੇਰਾ ਦਿਖਾ ਰਿਹਾ, ਬਿਲਕੁਲ ਛੋਟੀ ਜਿਹੀ ਉਮਰ ਦਾ ਵਛੇਰਾ ਹੈਗਾ। ਕਿਹੜੀ ਬਲੱਡ ਲਾਈਨ ਹੈ, ਸਾਰੀ ਬਾਈ ਤੋਂ ਪੁੱਛਾਂਗੇ। ਬਾਈਆਂ ਨੇ ਪੂਰੇ ਸ਼ੌਂਕ ਨਾਲ ਪਾਲਿਆ ਹੋਇਆ ਹੈਗਾ। ਬਾਈ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ।
ਨਾਮ ਹੈ ਹਰਜੀਤ ਸਿੰਘ ਜੀ।
ਹਰਜੀਤ ਸਿੰਘ।
ਹਾਂਜੀ।
ਤੇ ਇਹਦਾ ਕੀ ਨਾਮ ਰੱਖਿਆ ਬਾਈ ਆਪਣੇ ਵਛੇਰੇ ਦਾ?
ਇਹਦਾ ਨਾਮ ਰਾਣਾ ਪ੍ਰਤਾਪ।
ਰਾਣਾ ਪ੍ਰਤਾਪ। ਕਿਹੜੀ ਬਲੱਡ ਲਾਈਨ ਆ ਬਾਈ?
ਇਹ ਮਹਾਰਾਣਾ ਡੋਡਾ ਦਾ ਬੱਚਾ ਜੀ।
ਜੀ।
ਦਲਸ਼ੇਰ ਕਾਕੀ ਦਾ ਪੋਤਾ ਜੀ।
ਜੀ।
ਮਾਂ ਵਾਲੀ ਸਾਈਡ ਅਰਜਨ ਰੌਲੀ ਵਾਲੇ ਦੀ ਜੀ।
ਅਰਜਨ ਰੌਲੀ ਵਾਲੀ ਦੀ। ਕਿੰਨੀ ਉਮਰ ਹੋ ਗਈ ਬਾਈ ਇਹਦੀ ਹੁਣ ਤੱਕ?
ਇਹਦੀ 16 ਮਹੀਨੇ ਉਮਰ ਹੈ ਜੀ।
16 ਮਹੀਨੇ, ਬਿਲਕੁਲ ਹੀ ਛੋਟਾ ਹੈ ਫਿਰ ਤਾਂ, ਹਨਾ?
ਹਾਂਜੀ, ਬਿਲਕੁਲ ਛੋਟਾ ਜੀ।
ਪੂਰੇ ਸ਼ੌਂਕ ਨਾਲ ਪਾਲਿਆ ਹੋਇਆ ਹੈ ਨਾ, ਕੰਨਾਂ ਕੁੰਨਾਂ ਦਾ ਪੂਰਾ ਸੋਹਣਾ ਹੈ।
ਹਾਂਜੀ, ਇਹ ਦਿਖਾਉਣ ਵਾਸਤੇ ਲਿਆਏ ਜੀ ਮੰਡੀ ਨੂੰ।
ਜੀ ਜੀ ਜੀ, ਹੈ ਵੀ ਪੂਰਾ ਸੋਹਣਾ ਬਾਈ, ਹੈ ਨਾ?
ਪੂਰਾ ਸੋਹਣਾ ਜੀ, ਬਹੁਤ ਸੋਹਣਾ।
ਐ ਰੌਣਕਾਂ ਲੱਗਦੀਆਂ, ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ ਨਾ।
ਬੱਚਾ ਬਹੁਤ ਸਾਫ਼ ਹੈ ਜੀ।
ਜੀ ਜੀ ਜੀ। ਬਾਈ, ਸਟੱਡ ਫਾਰਮ ਕਿਹੜੀ ਜਗ੍ਹਾ ਆਪਣਾ?
ਪਿੰਡ ਅਲਾਦੀਨਪੁਰ ਹੈ ਜੀ।
ਜੀ।
ਤਰਨਤਾਰਨ ਦੀ।
ਜੀ, ਸਟੱਡ ਫਾਰਮ ਦਾ ਨਾਮ ਕੀ ਹੈ ਬਾਈ?
ਚੌਟਾਲਾ ਸਟੱਡ ਫਾਰਮ ਜੀ।
ਚੌਟਾਲਾ ਸਟੱਡ ਫਾਰਮ ਹੈ। ਉਮਰ, ਕੱਦ?
ਉਮਰ 15, 16 ਮਹੀਨੇ।
16 ਮਹੀਨੇ।
ਹਾਂ, ਕੱਦ 61 ਇੰਚ।
ਕੱਦ 61 ਇੰਚ। ਇਸ ਤੋਂ ਇਲਾਵਾ ਹੋਰ ਕਿੰਨੇ ਕੁ ਜਾਨਵਰ ਨੇ ਬਾਈ ਆਪਣੇ?
ਚਾਰ ਜਾਨਵਰ ਹੋਰ ਹੈ ਜੀ। ਇੱਕ ਮਾਰਵਾੜੀ ਘੋੜੀ ਹੈ, ਨਾਲ ਲਿਆਂਦੀ ਇਹਦੇ।
ਜੀ।
ਦੋ ਘਰੇ ਘੋੜੀਆਂ ਜੀ।
ਜੀ ਜੀ। ਇਹ ਬਸ ਦਿਖਾਉਣ ਵਾਸਤੇ ਲਿਆਂਦਾ?
ਦਿਖਾਉਣ ਵਾਸਤੇ ਲਿਆਂਦਾ ਜੀ।
ਸ਼ੌਂਕ ਨਾਲ ਪੂਰਾ ਹੈ।
ਨਾਲ ਜੀ।
ਕੀ ਨਾਮ ਕੀ ਰੱਖਿਆ ਹੋਇਆ ਬਾਈ?
ਇਹਦਾ ਰਾਣਾ ਪ੍ਰਤਾਪ ਜੀ।
ਰਾਣਾ ਪ੍ਰਤਾਪ। ਹੱਡਾਂ ਪੈਰਾਂ ਦਾ ਵੀ ਪੂਰਾ ਖੁੱਲ੍ਹਾ ਹੈ ਬਾਈ, 15 ਮਹੀਨਿਆਂ ਚ 60 ਇੰਚ ਬਹੁਤ ਵਧੀਆ ਹਾਈਟ ਲੈ ਗਿਆ।
ਬਹੁਤ।
ਹਨਾ? ਪਿਓ ਤੇ ਦਾਦੇ ਵਾਂਗੂ ਪੂਰੀਆਂ ਕਮਾਲਾਂ ਕਰੂ ਆਉਣ ਵਾਲੇ ਦਿਨਾਂ ਚ।
ਹਾਂਜੀ। ਸ਼ੋਅ ਕੁਆਲਿਟੀ ਹੈ ਜੀ, ਬੱਚੇ ਬਹੁਤ।
ਸ਼ੋਅ ਕੁਆਲਿਟੀ ਦਾ ਬੱਚਾ ਬਾਈ, ਗਰਦਨ ਗੁਰਦਨ ਪੂਰੀ ਚੰਗੀ ਹੈ ਹਨਾ। ਬਹੁਤ ਸੋਹਣਾ ਯਾਰ ਬਾਈ, ਹਨਾ। ਪਰਮਾਤਮਾ ਕੁੱਟ ਕੁੱਟ ਕੇ ਭਰੀਆਂ ਪਈਆਂ ਨੇ ਬਰੀਕੀਆਂ ਸਾਰੀਆਂ, ਹਨਾ।
ਪਰਮਾਤਮਾ ਚੜ੍ਹਦੀ ਕਲਾ ਕਰੇ।
ਚੜ੍ਹਦੀ ਕਲਾ।
ਆਉਣ ਸਾਲ ਤੱਕ ਇਹਦੀ ਸਰਵਿਸ ਚਾਲੂ ਹੋ ਜਾਏਗੀ।
ਹਾਂ, ਆਉਂਦੇ ਸਾਲ ਤੱਕ, ਹਨਾ?
ਹੋ ਜਾਏਗੀ।
15 ਮਹੀਨੇ ਹੋ ਗਏ, ਸਾਲ ਨੂੰ 25-26 ਮਹੀਨਿਆਂ ਦਾ ਹੋ ਜਾਊਗਾ, ਹਾਂ, ਸਰਵਿਸ ਸ਼ੁਰੂ ਹੋ ਜਾਊਗਾ।
ਹੋ ਜਾਏਗੀ, ਹੋ ਜਾਏਗੀ।
ਚੱਲ ਠੀਕ ਹੈ ਬਾਈ, ਓਕੇ। ਤੁਸੀਂ ਇੰਨਾ ਕੁ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਠੀਕ।